ਜਿਸ ਸੰਗਰੂਪ ਦੇ ਨਜ਼ਦੀਕ ਮਸਤਵਾਣਾ ਸਾਹਿਬ ਵਿਖੇ ਦੋ ਰੋਜ਼ਾ ਬਾਲ ਲੇਖਕ ਕਾਨਫਰੰਸ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਸੁਖੀ ਬਾਠ ਪੰਜਾਬ ਪਵਨ ਸ੍ਰੀ ਕੈਨੇਡਾ ਤੋਂ ਆਪਣੀ ਟੀਮ ਦੇ ਨਾਲ ਆਏ ਅਤੇ ਪੰਜਾਬੀ ਭਾਸ਼ਾ ਨੂੰ ਅੱਗੇ ਵਧਾਉਂਦੇ ਆ ਬੱਚਿਆਂ ਦੇ ਵਿੱਚ ਪੰਜਾਬੀ ਭਾਸ਼ਾ ਵਿੱਚ ਰੁਚੀ ਲੇਖਕ ਕਹਾਣੀਕਾਰ ਅਤੇ ਪੰਗੜਾ ਅਤੇ ਗਿੱਧੇ ਦਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ ਜਿਸ ਵਿੱਚ ਮੁੱਖ ਮਹਿਮਾਨ ਤੌਰ ਤੇ ਡਿਪਟੀ ਕਮਿਸ਼ਨਰ ਸੰਗਰੂਰ ਅਤੇ ਐਸਐਸਪੀ ਸੰਗਰੂਰ ਅਤੇ ਹੋਰ ਪਤਵੰਤੇ ਸੱਜਣ ਇਸ ਪ੍ਰੋਗਰਾਮ ਵਿੱਚ ਖਾਸ ਤੌਰ ਤੇ ਪੁੱਜੇ। 2 ਦਿਨ ਦੇ ਚੱਲਣ ਵਾਲੇ ਇਸ ਪ੍ਰੋਗਰਾਮ ਦੇ ਵਿੱਚ ਪੰਜਾਬ ਭਰ ਤੋਂ ਅਤੇ ਬਾਕੀ ਰਾਜਾਂ ਤੋਂ ਵੀ ਬੱਚੇ ਪੁੱਜ ਰਹੇ ਨੇ। ਸਭ ਕਿਸ ਤਰ੍ਹਾਂ ਦੇਖ ਦਿਓ ਅੱਜ ਤੁਸੀਂ ਮਸਪੂਆਣਾ ਸਾਹਿਬ ਦੀ ਧਰਤੀ ਤੇ ਇੱਕ ਬਹੁਤ ਵਧੀਆ ਪੰਜਾਬੀ ਪ੍ਰੋਗਰਾਮ ਕਰਾ ਰਹੇ ਹਾਂ ਪੰਜਾਬੀ ਭਾਸ਼ਾ ਲਈ। ਆ ਬਿਲਕੁਲ ਜੀ ਪਹਿਲਾਂ ਤੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ ਨਵੀਆਂ ਕਲਮਾਂ ਨਵੀਂ ੜਾਨ ਇਹ ਪ੍ਰੋਜੈਕਟ ਤਕਰੀਬਨ 13 ਕ ਮਹੀਨੇ ਪੁਰਾਣਾ ਹੈ ਜਦੋਂ ਅਸੀਂ ਲਾਂਚ ਇਹ ਨੂੰ ਕੀਤਾ ਸੀਗਾ ਇਹਦਾ ਜਿਹੜਾ ਮੁੱਖ ਮਕਸਦ ਸੀਗਾ ਬੱਚਿਆਂ ਨੂੰ ਆਪਣੀ ਸਿਹਤ ਨਾਲ ਆਪਣੇ ਵਿਰਾਸਤ ਨਾਲ ਆਪਣੇ ਸੱਭਿਆਚਾਰ ਨਾਲ ਜੋੜਨਾ ਉਹਦੇ ਤਹਿਤ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਤੋਂ ਟੀਮਾਂ ਪਹਿਲਾਂ ਪੈਦਾ ਕੀਤੀਆਂ ਤੇ ਸਾਰੇ ਨਾਣੀ 5% ਬੱਚੇ ਦੇ ਜੋ ਪਾਰਟਿਸਪੇਟ ਕਰਨੇ ਉਹ ਸਰਕਾਰੀ ਸਕੂਲਾਂ ਦੇ ਨੇ ਤੇ 100% ਜਿਹੜੇ ਇਹਨਾਂ ਨੂੰ ਚਲਾਉਣ ਵਾਲੇ ਨੇ ਅਧਿਆਪਕ ਉਹ ਸਾਰੇ ਹੀ ਸਰਕਾਰੀ ਸਕੂਲਾਂ ਦੇ ਨੇ ਸੋ 23 ਟੀਮ ਆਪਣੇ ਪੰਜਾਬ ਦੀਆਂ ਨੇ ਫਿਰ ਰਾਜਸਥਾਨ ਮੱਛ ਪ੍ਰਦੇਸ਼ ਹਰਿਆਣਾ ਦਿੱਲੀ ਮਹਾਰਾਸ਼ਟਰ ਤੋਂ ਹੁੰਦੇ ਹੋਏ ਇਹਦੀ ਟੀਮ ਆਸਟ੍ਰੇਲੀਆ 'ਚ ਨਿਊਜ਼ੀਲੈਂਡ 'ਚ ਜਰਮਨ 'ਚ ਇਟਲੀ 'ਚ ਕੈਨੇਡਾ 'ਚ ਤਿੰਨ ਟੀਮਾਂ ਕੈਨੇਡਾ ਨੇ ਅਮਰੀਕਾ 'ਚ ਦੋ ਟੀਮਾਂ ਨੇ ਪਾ ਲਾ ਕੇ ਸਾਡੇ ਕੋਲ 42 ਟੀਮਾਂ ਨੇ ਸੋ ਇਹਨਾਂ ਦਾ ਜਿਹੜਾ ਮੇਨ ਮਕਸਦ ਹੈ 10 ਸਾਲ ਤੋਂ ਲੈ ਕੇ 18 ਸਾਲ ਦੇ ਬੱਚਿਆਂ ਨੂੰ ਆਪਣੇ ਕਲਾਵੇ ਚ ਲੈਣਾ ਇਹਨਾਂ ਨੂੰ ਲਿਖਣਾ ਸਿਖਾਉਣਾ ਉਸ ਤੋਂ ਬਾਅਦ ਇਹਨਾਂ ਨੂੰ ਸਟੇਜ ਤੇ ਸੁਣਨਾ ਫਿਰ ਉਹਨਾਂ ਨੂੰ ਛਾਪਣਾ ਹੁਣ ਤੱਕ ਨਵੀਆਂ ਕਲਮਾਂ ਨਵੀਂ ੜਾਂ ਦੇ 37 ਭਾਗ ਛਾਪ ਚੁੱਕੇ ਨੇ ਜਿਹੜਾ ਕਿ ਸਾਡਾ ਇੱਕ 4-5 ਸਾਲਾ ਪ੍ਰੋਜੈਕਟ ਹੈ ਇਹ ਤਕਰੀਬਨ 200 ਦੇ ਕਰੀਬ ਵੋਲਿਊਮ ਦੇ ਵਿੱਚ ਅਸੀਂ ਕਿਤਾਬ ਛਾਪਾਂਗੇ ਤਾਂ ਬੜੇ ਵਧੀਆ ਚੱਲ ਰਿਹਾ ਆ ਜਿਹੜਾ ਪੰਜਾਬ ਦੇ ਵਿੱਚ ਇਹ ਪਹਿਲਾ ਪ੍ਰੋਗਰਾਮ ਹੋ ਰਿਹਾ ਸਰ ਆ ਨਹੀਂ ਪ੍ਰੋਗਰਾਮ ਪੰਜਾਬ ਦੇ ਵਿੱਚ ਪਿਛਲੇ 13 ਮਹੀਨੇ ਤੋਂ ਬਹੁਤ ਹੋ ਰਿਹਾ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਜਦੋਂ ਬੁੱਕ ਰਿਲੀਜ਼ ਕਰਦੇ ਹਾਂ ਕਾਫੀ ਵੱਡੀ ਤਾਅ ਸਾਜ ਦੇ ਵਿੱਚ ਅਸੀਂ ਪ੍ਰੋਗਰਾਮ ਲਿਖਦੇ ਹਾਂ ਪਰ ਇਸ ਲੈਵਲ ਦੇ ਉੱਤੇ ਕਿ ਅੱਜ ਮਸਤੂਆਣਾ ਸਾਹਿਬ ਦੇ ਵਿੱਚ ਪੰਜਾਬ ਤੋਂ ਇਹਨੇ ਨਾਲ ਲੱਗਦੇ ਸੂਬਿਆਂ ਤੋਂ ਬਾਹਰਲੇ ਮੁਲਕਾਂ ਤੋਂ ਵੀ ਬੱਚੇ ਆਏ ਹੋਏ ਨੇ ਆ ਜਿਹੜਾ ਕਿ ਤਕਰੀਬਨ ਟੋਟਲ ਗਿਣਤੀ ਜਿਹੜੀ 800 ਬੱਚੇ ਤੇ ਪਰਫਾਰਮ ਹੀ ਕਰ ਰਹੇ ਨੇ ਤੇ ਨਾਲ ਲਾ ਕੇ ਮੇਖਾ 16 1700 ਦੀ ਜਿਹੜੀ ਇੱਥੇ ਗਾਇਤ ਨਹੀਂ ਗਿਆ ਤਿੰਨ ਸਟੇਜਾਂ ਨੇ ਆ ਪ੍ਰਾਇਮਰੀ ਵਰਕ ਮੀਡਲ ਵਰਕ ਤੇ ਹਾਈ ਵਰਕ ਦੀਆਂ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਬੱਚੇ ਆਪਣੀਆਂ ਆਪਣੀਆਂ ਲਿਖੀਆਂ ਹੋਈਆਂ ਕਵਿਤਾਵਾਂ ਆਪ ਸੁਣਾ ਰਹੇ ਨੇ ਤੇ ਇਹਨਾਂ ਦੇ ਇੱਕ ਤਰ੍ਹਾਂ ਕੰਪੀਟੀਸ਼ਨਾਂ ਦਾ ਅਸੀਂ ਕਰਾ ਰਹੇ ਹਾਂ ਸਦਾਰਾਜਨ ਸਿੰਘ ਬਾਠੂਣਾ ਦੀ ਯਾਦ ਦੇ ਵਿੱਚ ਇਹਨਾਂ ਨੂੰ ਅਸੀਂ ਬੜੇ ਉੱਪਰ ਦੇ ਅਵਾਰਡ ਦੇ ਰਹੇ ਹਾਂ ਜੱਜ ਸਾਹਿਬਾਨ ਪੂਰਾ ਆਪਣਾ ਖਿਆਲ ਰੱਖਣ ਨੇ ਬੱਚਿਆਂ ਨੂੰ ਚੁਣ ਰਹੇ ਨੇ மடம் அப்ப ਮੇਰਾ ਨਾਮ ਹਰਸ਼ ਚੋਦਕਰ ਤੇ ਮੈਂ ਇਸ ਟਾਈਮ ਪੰਜਾਬ ਪੁਲਿਸ ਦੇ ਵਿੱਚ ਇੰਸਪੈਕਟਰ ਦੀ ਸੀਵਾ ਨਿਭਾ ਰਹੀ ਹਾਂ। ਅ ਕਿਸ ਤਰ੍ਹਾਂ ਦੇਖਦੇ ਹਾਂ ਜੋ ਪੰਜਾਬੀ ਭਾਸ਼ਾ ਨੂੰ ਇਸ ਟਾਈਮ ਸੰਗਰੂਰ ਦੀ ਧਰਤੀ ਤੇ ਪ੍ਰਮੋਟ ਕੀਤਾ ਜਾ ਰਿਹਾ ਹੈ। ਦੇਖਿਓ ਜੀ ਸੰਗਰੂਰ ਦੀ ਮੈਂ ਜੰਮੀ ਜਾਈ ਹੈਗੀ ਹੈ ਮੇਰਾ ਸ਼ਹਿਰ ਧੂਰੀ ਹੈ ਤੇ ਇੱਡਾ ਵੱਡਾ ਇੱਥੇ ਪਲੇਟਫਾਰਮ ਬੱਚਿਆਂ ਨੂੰ ਮਿਲ ਰਿਹਾ ਤਾਂ ਆਬਵੀਅਸਲੀ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿਉਂਕਿ ਅੱਜ ਅਸੀਂ ਬਾਦ ਸਾਹਿਬ ਨਾਲ ਮੈਂ ਗੱਲ ਕਰ ਰਹੀ ਸੀ ਤਾਂ ਇਹਨਾਂ ਨੇ ਮੈਨੂੰ ਦੱਸਿਆ ਕਿ ਕਰੀਬ 1300 ਤੇ 1300 ਦੇ ਕਰੀਬ ਵਿੱਚ ਪਾਰਟਿਸਪੇਟ ਕਰਨ ਆਏ ਨੇ ਜਿਹੜੇ ਕਿ ਪਹਿਲਾਂ ਵਕ ਵਕ ਕੰਪੀਟੀਸ਼ਨਸ ਹੁੰਦੇ ਹੋਏ ਇੱਕ ਕ੍ਰੀਮੀ ਲੀਅਰ ਇੱਥੇ ਪਹੁੰਚੀ ਹੈ ਤੇ ਬਹੁਤ ਸੋਹਣੇ ਢੰਗ ਨਾਲ ਕੰਪੀਟੀਸ਼ਨ ਚੱਲ ਰਹੇ ਨੇ ਜੱਜ ਸਾਹਿਬਾਨ ਬਹੁਤ ਹੀ ਵਧੀਆ ਬੁਆਏ ਹੋਏ ਨੇ ਬਹੁਤ ਹੀ ਟੋਟੀ ਦੇ ਤੇ ਸੋਹਣਾ ਚੱਲ ਰਿਹਾ ਪ੍ਰੋਗਰਾਮ ਤੇ ਵਧੀਆ ਲੱਗ ਰਿਹਾ ਕਿ ਸਾਡੀ ਦੇਖੇ ਬੋਲ ਨੇ ਕੋਈ ਆਮ ਨਹੀਂ ਹੈ ਇਹ ਨਾ ਬਹੁਤ ਇੱਕ ਵਧੀਆ ਵਿਲੱਖਣ ਕਿਸਮ ਦਾ ਇੱਕ ਪ੍ਰੋਗਰਾਮ ਹੈ ਜੋ ਸਰੀਪੇਵਨ ਪੰਜਾਬ ਭਵਨ ਸਰੀ ਦੇ ਜਿਹੜੇ ਜੇ ਸੰਸਥਾਪਕ ਨੇ ਸੁਖੀ ਬਾਠ ਜੀ ਸਾਡੇ ਨਾਲ ਕਿ ਆਪਾਂ ਰਲ ਕੇ ਉਹ ਪਹਿਲਾਂ ਹੀ ਮਤਲਬ ਕਿ ਇਸ ਪਾਸੇ ਵੱਲ ਲੱਗੇ ਹੋਏ ਨੇ ਕਿ ਮਾਂ ਬੋਲੀ ਪੰਜਾਬੀ ਨੂੰ ਜਿਹੜਾ ਪ੍ਰਮੋਟ ਕਿਵੇਂ ਕੀਤਾ ਜਾਵੇ ਉਹ ਮਤਲਬ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਉਹਨਾਂ ਨੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਆਪਣੀਆਂ ਸਰਗਰਮੀਆਂ ਸ਼ੁਰੂ ਕੀਤੀਆਂ ਹੋਈਆਂ ਨੇ ਤੇ ਇੱਥੇ ਉਹ ਕੋਈ ਆਪਦਾ ਭਾਈਵਾਲ ਮਤਲਬ ਕਿ ਲੱਭ ਰਹੀ ਸੀ ਪੰਜਾਬ ਦੇ ਵਿੱਚ ਕਿ ਜਿਹਦੇ ਨਾਲ ਭਾਈਵਾਲੀ ਪਾ ਕੇ ਤੇ ਪੰਜਾਬੀ ਤੇ ਇਹ ਕੰਮ ਕੀਤਾ ਜਾਵੇ ਪੂ ਮਾਂ ਬੋਲੀ ਪੰਜਾਬੀ ਨੂੰ ਪ੍ਰਮੋਟ ਕਰਨ ਦੇ ਵੱਖ-ਵੱਖ ਤਰ੍ਹਾਂ ਦੇ ਮਿਲ ਪ੍ਰੋਗਰਾਮ ਕੀਤੇ ਜਾਣ ਤੇ ਉਹਦੇ ਲਈ ਪਿਛਲੇ ਸਾਲ ਅਸੀਂ ਕਾਲਜ ਕੌਂਸਲ ਗੁਰਸਾ ਗਰਮਸਤੋਨ ਸਾਹਿਬ ਅਤੇ ਪੰਜਾਬ ਭਵਨ ਸਰੀ ਦੇ ਵਿੱਚ ਇੱਕ ਐਮਓਯੂ ਕੀਤਾ ਤੇ ਜਿਹਦੇ ਵਿੱਚ ਇਹ ਕਿਹਾ ਗਿਆ ਕਿ ਦੋਨੋਂ ਸੰਸਥਾਵਾਂ ਰਲ ਕੇ ਪੰਜਾਬ ਅਤੇ ਪੰਜਾਬੀਤ ਲਈ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰਨ ਲਈ ਕੰਮ ਕਰਨਗੇ ਤੇ ਤੇ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਕਰਨਗੇ ਸੁਖੀ ਬਾਠ ਜੀ ਮਤਲ ਅੱਜ ਉਸੇ ਦੇ ਤਹਿਤ ਉਸ ਐਮਓਯੂ ਦੇ ਤਹਿਤ ਜਿਹੜਾ ਪਹਿਲਾ ਪ੍ਰੋਗਰਾਮ ਆ ਮਸਤੋਰਾ ਸਾਹਿਬ ਦੀ ਧਰਤੀ ਤੇ ਹੋ ਰਿਹਾ ਜਿਹਦੇ ਵਿੱਚ 1300 ਦੇ ਕਰੀਬ ਵੱਖ-ਵੱਖ ਡਿਸਟ੍ਰਿਕਟਾਂ ਦੇ ਸਟੇਟਾਂ ਦੇ ਕੁਝ ਬਾਹਲੇ ਕੰਟਰੀ ਤੋਂ ਵੀ ਆਏ ਨੇ ਬੱਚੇ ਤੇ ਉਹਨਾਂ ਦੇ ਜਿਹੜੇ ਇੱਥੇ ਵੱਖ-ਵੱਖ ਤਰ੍ਹਾਂ ਦੇ ਉਹਨਾਂ ਦੇ ਲਿਖਣ ਦੇ ਮੁਕਾਬਲੇ ਕਹਾਣੀ ਲਿਖਣ ਲੇਖ ਲਿਖਣ ਕਵਿਤਾ ਲਿਖਣ ਦੇ ਮੁਕਾਬਲੇ ਕਵਿਤਾ ਅਚਾਰਨ ਦੇ ਮੁਕਾਬਲੇ ਤੇ ਗੀਤਾਂ ਦੇ ਮੁਕਾਬਲੇ ਮਤਲਬ ਪੰਜਾਬੀ ਸਹਿਤ ਨਾਲ ਸੰਬੰਧਿਤ ਵੱਖ-ਵੱਖ ਜਿਹੜੇ ਮੁਕਾਬਲੇ ਨੇ ਅੱਜ ਇਸ ਧਰਤੀ ਤੇ ਹੋ ਰਹੇ ਨੇ ਤਿੰਨ ਸਟੇਜਾਂ ਚੱਲ ਰਹੀਆਂ ਨੇ ਅੱਜ ਸਵੇਰੇ ਉਦਘਾਟਨ ਹੋ ਚੁੱਕਿਆ ਇਸ ਪ੍ਰੋਗਰਾਮ ਦਾ ਅੱਜ 16 ਦਸੰਬਰ ਹੈ 16 ਨਵੰਬਰ ਹੈ ਤੇ ਕੱਲ 17 ਨਵੰਬਰ ਤੱਕ ਪ੍ਰੋਗਰਾਮ ਜਾਣਾ ਤੇ ਡਿਪਟੀ ਕਮਿਸ਼ਨਰ ਸੰਗਰੂਰ ਸ੍ਰੀ ਸੰਦੀਪ ਰਿਸੀ ਜੀ ਇਸ ਪ੍ਰੋਗਰਾਮ ਦਾ ਉਦਘਾਟਨ ਕਰਕੇ ਜਏ ਨੇ ਜੇ ਅੱਜ ਇਹ ਅੰਤਰਰਾਸ਼ਟਰੀ ਬਾਲ ਲੇਖਕ ਕਾਨਫਰੰਸ ਵਿੱਚ ਆਨ ਦਾ ਮੌਕਾ ਮਿਲਿਆ ਹੈਗਾ ਇਹ ਆਯੋਜਿਤ ਕੀਤਾ ਹੈਗਾ ਇਹ ਮਿਸਟਰ ਸੁਖੀ ਬਾਠ ਤੇ ਉਹਨਾਂ ਦੀ ਸਮੁੱਚੀ ਟੀਮ ਨੇ ਛੋਟੇ-ਛੋਟੇ ਬੱਚੇ ਆ ਕੇ ਜੋ ਉਹਨਾਂ ਨੇ ਲੇਖਕ ਰਚਨਾਵਾਂ ਕੀਤੀਆਂ ਨੇ ਉਹ ਸਭ ਦੇ ਨਾਲ ਸਾਂਝੀ ਕਰ ਰਹੇ ਨੇ ਆਪਣੇ ਵਿਚਾਰ ਅੱਗੇ ਰੱਖ ਰੇ ਨੇ ਤੇ ਉਹਨਾਂ ਨੂੰ ਬੜਾ ਇੱਕ ਚੰਗਾ ਮੰਚ ਮਿਲਿਆ ਜਿਸ ਤੋਂ ਜਿਸ ਦੇ ਰਾਹੀਂ ਉਹ ਆਪਣੀ ਕ੍ਰੀਏਟੀਵਿਟੀ ਆਪਣੀ ਸੋਚ ਨੂੰ ਸਮਾਜ ਦੇ ਸਾਹਮਣੇ ਲਿਆ ਪਾ ਰਹੇ ਨੇ ਮੈਂ ਸ਼ਲਾਘਾ ਕਰਦਾ ਇਸ ਕਦਮ ਦੀ ਤੇ ਏਸੀ ਮਾਧਿਅਮ ਨਾਲ ਮੈਂ ਬੱਚਿਆਂ ਨੂੰ ਇਹ ਵੀ ਗਾਈਡ ਕੀਤਾ ਕਿ ਉਹ ਆਪਣੇ ਪੇਰੈਂਟਸ ਦੀ ਗੱਲ ਸੁਣਨ ਸਮਾਜ ਦੇ ਅੱਛੇ ਨਾਗਰਿਕ ਬਣਨ ਸਹੀ ਲੀਤ ਤੇ ਤੁਰਨ ਤੇ ਸਾਡੇ ਦੇਸ਼ ਨੂੰ ਸਾਡੇ ਸਮਾਜ ਨੂੰ ਉੱਚਾ ਚੱਕਣ शिकाल जी सारे नु मेरे नाम है रणवीर कौर पंगू कितना है बेटा अस्सी आए मानसा तो की परफॉर्म करना है और की करना चाहो। अस्सी लोकगीत परफॉर्म करना है लोक गीत तो तो लोक गीत सुनाओ बाण सण पीला पकियानी मेरी ਸਦਾਲੇ ਕੋਲ ਨਹੀਂ ਬਲਿਏ ਉਹ ਹਨੂਰ ਨੂੰ ਦੇਖੀ ਚੜੀਨੀ ਮੇਰੀ ਰਾਣੀਏ ਮਾਏ ਸਾਨੂੰ ਬਣਾ ਦੇ ਕੀ ਤੁਸੀਂ ਪੜਾ தீ தாரே பளிசன பிளாசன பீலாம் பக்கே மைதி ரான மாய ਗੋਈਆਂ ਲਾਲੋ ਲਾਲ ਵੀ ਲਾਲੋ ਲਾਲ ਹੋ ਗਈਆਂ ਨੀ ਭਲੀਏ ਸਭ ਚੁੱਕਿਆ ਨੇ 28 ਵੀ ਆ ਨਤੀਆਂ ਨੂੰ 100 ਵੀ ਤੀਆਂ ਨੂੰ 100 ਰੋੜ ਕੇ ਵੀ ਤੇਰਾ ਕੀ ਜੀ ਲੱਗਦਾਗਾ ਬੀਤੀਆਂ ਨੂੰ ਕਿ ਤੋਵਲਾ ਵੀ ਆਪਦੇ ਵੀ ਆਪਦੇ ਕੋਲੇ ਸੱਦਲਾ ਤੇ ਵੀ ਨੂਹਾਂ ਨੂੰ ਤੋੜਦੇ ਪੇਕੜੇ ਦੇ ਫਿਰ ਕਹਿੰਦੀ ਆ ਕਿ ਵੀ ਸਾਨੂੰ ਉਦਾਂ ਰਿੰਦੇ ਵੀ ਨਾ ਖੀਰ ਵੀ ਨੂਹਾਂ ਨੂੰ ਰਿੰਦੇ ਤੇ ਖੀਚੜੀ ਸੇ ਕਹਿੰਦੀ ਆ ਕਿ ਵੀ ਕੜੀਆਂ ਕਿੰਦੀ ਦੇਣ ਗਿਆ ਤਾਰੇ ਕਿੰਦੀ ਰਾਤ ਨੀਕਾ ਸੋਹਣਾ ਮਾਂ ਚੁਸਤਾਂ ਤਾਇਆ ਨਹੀਂ ਅਜ ਮੇਰੇ ਬਾਬੂ ਦੇ ਲਾਗੀ ਦੇਣ ਬਤਾਇਆ ਨਹੀਂ ਅਜ ਮੇਰੇ ਬਾਬੂ ਦੇ ਲਾਗੀ ਦੇਣ ਬਤਾਇਆ ਨਹੀਂ ਅਜ ਮੇਰੇ ਬਾਬੂ ਦੇ ਚੋਲੇ ਨਹੀਂ ਅਜ ਮੇਰੇ ਵੀਰੇ ਦੇ ਕੌਣ ਬਰਾਬਰ ਬੋਲ ਨਹੀਂ ਅਜ ਮੇਰੇ ਵੀਰੇ ਦੇ ਕੌਣ ਬਰਾਬਰ ਬੋਲ ਨਹੀਂ ਅਜ ਮੇਰੇ ਵੀਰੇ ਦੇ ਮੇਰੇ ਵੀਰ ਦਾ ਵਿਆਹ ਮੈਨੂੰ ਓਡੇ-ਗੋਡੇ ਚੀ ਮੈਂ ਨੱਚੀ ਜਾਵਾ ਤੂੜਾ ਪੱਟੀ ਜਾਵਾ ਮੈਂ ਨੱਚੀ ਜਾਵਾ ਤੂੜਾ ਪੱਟੀ ਜਾਵਾ ਨੀ ਮੈਂ ਨੱਚੀ ਜਵਾਂ ਦੂਦਾ ਪੱਟੀ ਜਾਵਾਂ ਲਪਖੰਡ ਦੀ ਗਲਾਸ ਕੱਚੇ ਦੁੱਧ ਦਾ ਨੱਚ ਗਏ ਪਾਵ ਕੇ ਨੂੰ ਲਪਖੰਡ ਦੀ ਗਲਾਸ ਕੱਚੇ ਦੁੱਧ ਦਾ ਨੱਚ ਗਏ ਪਾਵ ਕੇ ਨੂੰ ਨੀ ਆਪ ਤਬਕਤਾਂ ਹੋਰ ਸਿਓ ਪਤਨੂ ਬੇ ਆਉਣ ਗਿਆ ਆਪ ਤਬਕਤਾਂ ਸਿਓ ਬਤਨੂ ਬੇ ਆਉਣ ਗਿਆ ਜੀਤੋਂ ਨੂੰ ਛੱਡ ਗਿਆ ਸ਼ੂਕੜਾ ਤੇ ਬਰੋਟਾ ਲਾ ਗਿਆ ਝੂਟੜ ਨੂੰ ਵੇ ਬਰੋਟਾ ਲਾਗੇ ਅਚੂਟਣ ਨੂੰ ਵੇ ਬਰੋਟਾ ਲਾਗੇ ਅਚੂਟਣ ਨੂੰ ਮੰਮੀਆਂ ਵੀ ਨੱਚੀਆਂ ਮਾਸੀਆਂ ਵੀ ਨੱਚੀਆਂ ਪਹਿਣਾ ਵੀ ਨੱਚੀਆਂ ਚਾਚਾ ਵਾਲੀਏ ਛੱਲੇ ਭਾਬੀਏ ਅੱਡੀ ਮਾਰ ਕੀ ਕਰਾਈਏ ਬੱਲੇ ਬੱਲੇ ਭਾਬੀਏ ਅੱਡੀ ਮਾਰ ਕੇ ਰਾਈਏ ਬੱਲੇ ਬੱਲੇ ਭਾਬੀਏ ਅੱਡੀ ਮਾਰ ਕੇ ਕਰਾਈਏ ਬੱਲੇ ਬੱਲੇ ਭਾਬੀਏ